ਓਹੋ, ਕੀ ਸੋਹਣਾ ਮੇਰੀ ਧੀ ਦਾ ਘਰ ਆ, ਹੈਂ? ਅੰਮਣ ਮੱਤਾ ਪੈਸਾ ਇੰਨਾ ਮੇਰਾ ਜਮਾਈ ਕਮਾਉਂਦਾ ਹੈ, ਸਾਂਭਿਆ ਨਹੀਂ ਸਾਂਭਦਾ ਹੈਗਾ। ਆ ਨੌਕਰਾਣੀਆਂ ਲਾ ਕੇ ਸਾਰੇ ਘਰ ਦੀ ਪੱਟੀ ਮੇਸ ਕਰ ਰੱਖੀ ਆ। ਉਹ ਬਸ ਕਿਹੜਾ ਕਰਦੀਆਂ ਨੇ, ਭੱਬਲ ਭੂਸੇ ਕੰਮ ਕਰਕੇ ਵਗ ਜਾਂਦੀਆਂ ਨੇ, ਹੈਂ? ਨਾ ਇਹ ਮੇਰੀ ਧੀ ਦੇਖਦੀ ਆ ਵੀ ਮੇਰੇ ਘਰੇ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ ਹੈਗਾ। ਪਰ ਇਹਦਾ ਵੀ ਵਿਚਾਰੀ ਦਾ ਕੀ ਕਸੂਰ ਆ, ਇਹ ਵੀ ਨੇ ਵੀ ਡਿਊਟੀ ਤੇ ਜਾਣਾ ਹੁੰਦਾ ਹੈ। ਮੈਂ ਕਿਹਾ ਚੱਲ।
ਮੰਮੀ।
ਹਾਂ ਪੁੱਤ।
ਕੀ ਕਰ ਰਹੇ ਹੋ ਤੁਸੀਂ ਇਹ?
ਓਹੋ, ਮੈਨੇ ਕੀ ਕਰਨਾ ਪੁੱਤ, ਆਹ ਰਸੋਈ ਨਾ ਜਮੀ ਗੰਦੀ ਕਰ ਰੱਖੀ ਤੇਰੀਆਂ ਕੰਮ ਵਾਲੀਆਂ ਨੇ, ਮੈਂ ਤਾਂ ਇਹਦੀ ਸਾਫ਼ ਸਫਾਈ ਕਰਦੀ ਸੀ।
ਮੰਮੀ, ਤੁਸੀਂ ਆਰਾਮ ਕਰ ਲਓ ਜਾ ਕੇ ਅੰਦਰ ਕਮਰੇ 'ਚ, ਏਸੀ ਲੱਗ ਰਿਹਾ ਹੈ। ਉਰੇ ਤੁਸੀਂ ਗਰਮੀ 'ਚ ਕਾਹਤੋਂ ਖੱਪਦੇ ਹੋ? ਮੈਂ ਆਪੇ ਕਰ ਲੂੰਗੀ।
ਪੁੱਤ, ਕਿਧਰੇ ਨਹੀਂ ਮੇਰੇ ਹੱਥ ਘਸਦੇ ਹੈਗੇ, ਪਹਿਲਾਂ ਵੀ ਤਾਂ ਮੈਂ ਕਰਦੀ ਏ ਤੀ। ਇਹ ਵੀ ਮੇਰੀ ਧੀ ਦਾ ਘਰ ਆ, ਮੈਂ ਕਿਹਾ ਸਮਾਰ ਦਿੰਨੀ ਆ ਥੋੜਾ ਜਿਹਾ।
ਮੰਮੀ, ਕੁਛ ਨਹੀਂ ਹੁੰਦਾ ਹੈਗਾ, ਤੁਸੀਂ ਤਾਂ ਉਹੀ ਕਰੀ ਜਾਂਦੇ ਹੋ, ਮੈਂ ਆਪੇ ਕਰ ਲੂੰਗੀ, ਤੁਸੀਂ ਰਹਿਣ ਦਿਓ। ਕਰ ਲਾਂਦੀਆਂ ਨੇ ਜਿਹੜੀਆਂ ਲਾਈਆਂ ਹੋਈਆਂ ਨੇ, ਉਹ ਕਰ ਜਾਂਦੀਆਂ ਨੇ ਸਾਰਾ ਕੰਮ ਸਾਫ਼।
ਨੀ ਪੁੱਤ, ਤੂੰ ਕਿਹੜਾ ਦੇਖਦੀ ਆ ਉਹ ਕੀ ਕਰਕੇ ਜਾਂਦੀਆਂ ਨੇ, ਇੰਨੀ ਇੰਨੀ ਤਾਂ ਇੱਥੇ ਉੱਲੀ ਜਮਾ ਰੱਖੀ ਆ ਉਹਨਾਂ ਨੇ।
ਮੰਮੀ।
ਗੈਮਲ ਗੈਮਲ ਤੇਰੀ ਰਸੋਈ ਕਰਦੀ ਆ।
ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਨਾ, ਐ ਤਾਂ 2 ਦਿਨ ਨਹੀਂ ਰਹਿਣੀ ਹੈਗੀ ਕੋਈ, ਜਦੀ ਭੱਜ ਜਾਣੀ ਆ।
ਨੀ ਕੋਈ ਨਾ, ਮੈਂ ਹੈਗੀ ਆ ਪੁੱਤ, ਮੈਂ ਬਥੇਰਾ ਕਰ ਲਿਆ ਕਰੂੰਗੀ, ਤੂੰ ਮਾਰ ਮੌਜਾਂ।
ਆਹੋ, ਐਨਾ ਕਿੰਨਾ ਕੁ ਟਾਈਮ ਕਰੋਗੇ ਤੁਸੀਂ? ਆਪਦੀ ਸਿਹਤ ਵੱਲ ਵੀ ਦੇਖੋ। ਚਲੋ ਤੁਸੀਂ ਅੰਦਰ ਚਲੋ, ਆ ਛੱਡੋ।
ਨੀ ਪੁੱਤ, ਮੈਂ ਕਰ ਲੈਂਦੀ।
ਕਾਹਨੂੰ, ਤੁਸੀਂ ਛੱਡੋ।
ਸਿਹਤ ਨੂੰ ਦੱਸ ਕੀ ਮੇਰੇ ਗੋਲਾ ਲੱਗਿਆ।
ਅੰਦਰ ਚਲੋ, ਤੁਸੀਂ ਆਰਾਮ ਕਰੋ, ਗਰਮੀ ਜ਼ਿਆਦੇ ਹੋ ਰਹੀ ਹੈ।
ਕੋਈ ਨਾ, ਗਰਮੀ ਨੂੰ ਦੱਸ ਕੀ ਉਹ ਆ।
ਚੱਲ ਆ ਜਾ।
ਚੱਲ, ਨਹੀਂ ਹਟਦੀ ਹੈਗੀ, ਦੱਸ। ਓਹੋ, ਜੈ ਵੱਡੇ ਦੀ ਗਰਮੀ ਵਾਲੀ ਹੋ ਰਹੀ ਆ, ਏਸੀ ਲਾ ਕੇ ਤਾਂ ਆਰਾਮ ਆ ਜਾਂਦਾ। ਮੇਰੀ ਧੀ ਤਾਂ ਜਮੀ ਸਵਰਗਾਂ 'ਚ ਝੂਟੇ ਲੈਂਦੀ ਆ, ਇੰਨਾ ਵਧੀਆ ਘਰ-ਬਾਰ ਮਿਲਿਆ। ਮੈਂ ਤਾਂ ਕਹਿਨੀ ਆ ਧਰ ਧਰ ਭੁੱਲੇ, ਰੱਬ ਸਭ ਨੂੰ ਇਹੋ ਜਿਹੇ ਘਰ ਦੇਵੇ ਧੀਆਂ ਨੂੰ। ਆਰਾਮ ਆ ਜਾਂਦਾ ਮੈਨੂੰ ਤਾਂ ਉਰੇ ਆ ਕੇ, ਮੈਂ ਤਾਂ ਸੁੱਖ ਦਾ ਸਾਹ ਲੈਂਦੀ ਆ। ਲੈ ਦੇਖੀ, ਆ ਪੱਗ ਪਿੰਨ ਬੈੱਡ ਤੇ ਹੀ ਸਿੱਟ ਗਿਆ ਵਿਚਾਰਾ, ਕੀ ਕਰੇ, ਉਹਦੀ ਵੀ ਮੱਤ ਮਾਰੀ ਰਹਿੰਦੀ ਆ, ਕਦੇ ਡਿਊਟੀ ਤੇ ਜਾਂਦਾ, ਕਦੇ ਘਰੇ।
ਮੰਮੀ, ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਹਾਂ ਪੁੱਤ। ਨਾ ਪੁੱਤ, ਬਹਿ ਜਾ ਤੂੰ, ਦਮ ਲੈ ਲਾ।
ਚਾਹ ਬਣਾ ਦਾਨੀ ਆ।
ਮੈਨੂੰ ਕਾਸੇ ਦੀ ਲੋੜ ਨਹੀਂ, ਜੇ ਲੋੜ ਹੋਊਗੀ ਮੈਂ ਕਰਕੇ ਖਾ ਪੀ ਲਊਂਗੀ। ਹੋਰ ਤੂੰ ਵੀ ਡਿਊਟੀ ਤੋਂ ਆਈ ਆ, ਆਰਾਮ ਕਰ ਲੈ ਬਿੰਦ ਝੱਟ।
ਚੱਲ ਕੋਈ ਨੀ। ਕੋਈ ਨਾ ਮੰਮੀ।
ਹੋਰ?
ਹਾਂ ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਈ।
ਹਾਂ ਪੁੱਤ, ਦੱਸ।
ਤੁਹਾਨੂੰ ਤਾਂ ਪਤਾ, ਉੱਥੇ ਦਾਦੀ ਜੀ ਤੇ ਮੰਮੀ ਰਹਿੰਦੇ ਨੇ ਪਿੰਡ ਸਾਡੇ।
ਹਾਂ, ਠੀਕ ਵੀ ਨੇ?
ਠੀਕ ਨੇ ਉਹ ਤਾਂ। ਥੋੜੀ ਜਿਹੀ ਮੰਮੀ ਦੀ ਸਿਹਤ ਖਰਾਬ ਹੋ ਰਹੀ ਸੀ।
ਅੱਛਾ। ਹਾਂ, ਉਹ ਤਾਂ ਮੈਨੂੰ ਪਤਾ।
ਬਿਮਾਰ ਹੋ ਰਹੇ ਸੀ, ਫਿਰ ਮੈਂ ਫੋਨ ਕਰਤਾ ਇਹਨਾਂ ਨੂੰ ਵੀ ਉਰੇ ਲਿਆਇਓ ਉਹਨਾਂ ਨੂੰ, ਉਰੇ ਰਹਿ ਜਾਣਗੇ ਆ ਕੇ 4 ਦਿਨ, ਵੀ ਚੱਲ ਵਧੀਆ ਦੇਖਭਾਲ ਹੋ ਜੂਗੀ। ਉੱਥੇ ਕੌਣ ਦੇਖਭਾਲ ਕਰਦਾ ਉਹਨਾਂ ਦੀ? ਹੁਣ ਤਾਂ ਅਸੀਂ ਨੇ ਸਾਰੀ ਸੁੱਖ ਸਹੂਲਤ ਦਿੱਤੀ ਹੋਈ ਆ ਉਹਨਾਂ ਨੂੰ ਉੱਥੇ। ਚੱਲ ਫੇਰ ਵੀ ਚੱਲ ਵੀ ਇਕੱਲੇ ਨੇ, ਉਰੇ ਪਰਿਵਾਰ 'ਚ ਰਹਿ ਕੇ ਕੁਝ ਫਰਕ ਪੈ ਜਾਊਗਾ। ਉਹ ਉਰੇ ਆਉਣਗੇ ਅੱਜ, ਦਾਦੀ ਤੇ ਮੰਮੀ।
ਰਹਿ ਕੇ ਜਾਣਗੇ।
ਨੀ ਬੌਲੀਏ, ਨੀ ਬੌਲੀਏ, ਉੱਥੇ ਤੁਸੀਂ ਕੋਈ ਕੰਮ ਵਾਲੀ ਲਾ ਦਿਓ, ਜਦੋਂ ਉਰੇ ਤੈਨੇ ਦੋ ਦੋ ਤਿੰਨ ਤਿੰਨ ਲਾ ਰੱਖੀਆਂ ਨੇ, ਇੱਕ ਉੱਥੇ ਲਾ ਦੇ। ਉਰੇ ਦੱਸ ਉਹਨਾਂ ਨੂੰ ਮੇਰੇ ਸਿਰ ਤੇ ਕਿੱਥੇ ਬਿਠਾਵੇਂਗੀ ਲਿਆ ਕੇ?
ਫੇਰ ਕੀ ਹੁੰਦਾ ਮੰਮੀ ਜੇ ਉਹ ਆ ਜਾਣਗੇ? ਉਹਨਾਂ ਦੇ ਪੁੱਤ ਦਾ ਘਰ ਆ, ਉਰੇ ਕਿਹੜਾ ਉਹ ਕੁਛ ਚੱਕ ਕੇ ਲੈ ਜਾਣਗੇ? ਸੋਨੂੰ ਕੀ ਕਹਿੰਦੇ ਨੇ ਉਹ?
ਨਹੀਂ, ਮੈਨੂੰ ਤਾਂ ਕੀ ਕਹਿਣਾ, ਮੇਰੇ ਕਿਹੜਾ ਪੈਰ ਦਰੜਦੀਆਂ ਨੇ ਉਹ। ਮੈਂ ਤਾਂ ਐਂ ਕਹਿਨੀ ਆ ਵੀ ਤੈਨੂੰ ਔਖਾ ਕਰਨਗੀਆਂ, ਤੈਨੂੰ ਕਹੀ ਜਾਇਆ ਕਰਨਗੀਆਂ ਬਿੰਦੇ ਬਿੰਦੇ ਚਾਹ ਲਿਆ ਦੇ ਮੈਨੂੰ, ਪਾਣੀ ਲਿਆ ਦੇ, ਤੈਨੂੰ ਨੌਕਰਾਣੀ ਬਣਾ ਕੇ ਰੱਖਣਗੀਆਂ।
ਮੰਮੀ, ਤੁਸੀਂ ਤਾਂ ਹੀ ਫਿਕਰ ਕਰੀ ਜਾਂਦੇ ਹੋ, ਸਾਡਾ ਵੀ ਕੁਛ ਫਰਜ਼ ਬਣਦਾ। ਮੈਂ ਉਹਨਾਂ ਦੀ ਨੂੰਹ ਆ, ਜੇ ਮੈਂ ਨਹੀਂ ਕਰੂੰਗੀ ਹੋਰ ਕੌਣ ਕਰੂਗਾ? ਬਿਮਾਰ ਹੋ ਰਹੇ ਨੇ ਉਹ, 4 ਦਿਨ ਲਾ ਜਾਣਗੇ।
ਨੀ ਉਹ ਸਭ ਕੰਮ ਤੋਂ ਚੱਲਦੀਆਂ ਨੇ, ਕਿਧਰੇ ਨਹੀਂ ਉਹਨਾਂ ਦੇ ਗੋਲਾ ਲੱਗਿਆ ਹੈਗਾ। ਨਾਲੇ ਕੰਮ ਨੂੰ ਕੀ ਆ, ਦੋ ਤਾਂ ਜਣੀਆਂ ਨੇ, ਕਰਨ ਅਰ ਖਾਣ ਆਪਦਾ ਹੈ। ਉਹੀ ਆ ਇੱਥੇ ਤੀਏ ਦਿਨ ਚੱਕ ਕੇ ਝੋਲਾ ਆ ਜਾਂਦੀਆਂ ਨੇ। ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ।
ਮੰਮੀ ਫੇਰ ਕੀ ਮੰਮੀ, ਫੇਰ ਕੀ ਹੁੰਦਾ ਜੇ ਆ ਜਾਣੀ ਆ? ਤੁਸੀਂ ਤਾਂ ਉਹੀ ਉਹ ਕਰੀ ਜਾਂਦੇ ਹੋ।
ਚੱਲ ਭਾਈ, ਮਰਜ਼ੀ ਕਰ ਆਪਦੀ, ਮੇਰਾ ਕੀ ਆ, ਮੈਂ ਵਗ ਜਾਨੀ ਆ।
ਤੁਸੀਂ ਵੀ ਤਾਂ ਮੰਮੀ ਉਰੇ ਰਹੇ ਰਹੇ ਹੋ।
ਹਾਂ, ਬਸ ਆਹੀ ਕਹਿਣ ਦੀ ਕਸਰ ਤੀ, ਵਗ ਜਾਨੀ ਆ ਭਾਈ ਮੈਂ ਆਪਦੇ।
ਲੈ ਲੈ ਮੰਮੀ, ਸਾਡਾ ਵੀ ਕੁਛ ਫਰਜ਼ ਬਣਦਾ। ਕੀ ਕਹਿਣਗੇ ਉਹ ਵੀ ਮਾਂ ਨੂੰ ਤਾਂ ਉਰੇ ਬਿਠਾ ਰੱਖਿਆ, ਸਾਡਾ ਨਾਂ ਵੀ ਨਹੀਂ ਲਿਆ ਹੈਗਾ। 4 ਦਿਨ ਆਉਣਗੇ, 4 ਦਿਨ ਲਾ ਕੇ ਆਪਦਾ ਵਗ ਜਾਣਗੇ ਜਦੋਂ ਠੀਕ ਹੋ ਜਾਣਗੀਆਂ। ਉਹਨਾਂ ਦੇ ਪੁੱਤ ਦਾ ਘਰ ਆ ਮੰਮੀ, ਮੈਂ ਰੋਕ ਨਹੀਂ ਸਕਦੀ ਹੈਗੀ।
ਨਹੀਂ, ਜੇ ਉਹਨਾਂ ਦੇ ਪੁੱਤ ਦਾ ਘਰ ਆ ਤਾਂ ਮੇਰੀ ਵੀ ਧੀ ਦਾ ਘਰ ਆ।
ਮੰਮੀ, ਮੈਂ ਕਦ ਕਿਹਾ ਵੀ ਧੀ ਦਾ ਘਰ ਨਹੀਂ ਹੈਗਾ? ਮੈਂ ਤਾਂ ਕਹਿੰਦੀ ਤੁਸੀਂ ਵੀ ਰਹੋ, ਪਰ ਮੰਮੀ ਫੇਰ ਵੀ ਮੈਂ ਉਹਨਾਂ ਦੀ ਨੂੰਹ ਆ, ਮੇਰਾ ਫਰਜ਼ ਬਣਦਾ ਉਹਨਾਂ ਨੂੰ ਸਾਂਭਣ ਦਾ। ਉਹਨਾਂ ਨੂੰ ਹੁਣ ਲੋੜ ਆ ਮੇਰੀ, ਬਿਮਾਰ ਨੇ ਉਹ।
ਨਹੀਂ, ਬਿਮਾਰ ਬਮੂਰ ਤੇ ਤਾਂ ਸਭ ਬਹਾਨੇ ਹੁੰਦੇ ਨੇ। ਗਰਮੀ ਆ, ਉਹਨਾਂ ਨੂੰ ਐ ਵੀ ਕਿੱਥੇ ਆਪਾਂ ਫਿਰਾਂਗੇ ਗਰਮੀ ਦੇ ਵਿੱਚ, ਉੱਥੇ ਜਾ ਕੇ ਵਧੀਆ ਏਸੀ ਦੀ ਹਵਾ 'ਚ ਬੈਠਾਂਗੇ, ਨੌਕਰ ਲੱਗੇ ਹੋਏ ਨੇ, ਮੌਜਾਂ ਨਾਲ ਬੈਠਿਆਂ ਨੂੰ ਖਾਣ ਪੀਣ ਨੂੰ ਐ ਕਰੂਗਾ। ਉੱਪਰੋਂ ਤੂੰ ਹੈਗੀ ਆ, ਹੁਕਮ ਚਲਾਉਣ ਨੂੰ ਚਲਾਈ ਜਾਇਆ ਕਰਨੀ ਆ ਤੇਰੇ ਤੇ।
ਮੰਮੀ, ਏਸੀ ਤਾਂ ਅਸੀਂ ਨੇ ਉਹਨਾਂ ਨੂੰ ਲਵਾਤਾ ਤੀ, ਏਸੀ ਤਾਂ ਅਸੀਂ ਨੇ ਉੱਥੇ ਲਵਾਤਾ ਉਹਨਾਂ ਨੂੰ। ਜਦੋਂ ਅਸੀਂ ਨੇ ਉਰੇ ਏਸੀ ਲਵਾ ਰੱਖਿਆ, ਮੈਂ ਕਿਹਾ ਚੱਲ ਉਹਨਾਂ ਨੂੰ ਵੀ ਲਵਾ ਦਿੰਦੇ ਹਾਂ, ਗਰਮੀ 'ਚ ਵਿਚਾਰੇ ਔਖੇ ਹੁੰਦੇ ਨੇ।
ਨਹੀਂ, ਤੇਰੇ ਕੋਲ ਜ਼ਿਆਦੇ ਪੈਸਾ ਇਹਨਾਂ ਨੂੰ ਏਸੀ ਲਵਾਉਣ ਨੂੰ, ਪਹਿਲਾਂ ਤਾਂ ਉਹ ਏਸੀ 'ਚ ਰਹਿੰਦੀਆਂ ਤੀਆਂ।
ਮੰਮੀ, ਫੇਰ ਕੀ ਹੁੰਦਾ, ਵਿਚਾਰੀਆਂ ਉਹ ਵੀ ਏਸੀ 'ਚ ਪੈ ਕੇ ਦੇਖ ਲੈਣਗੀਆਂ, ਪਿੰਡਾਂ 'ਚ ਕਿੰਨੀ ਜ਼ਿਆਦਾ ਗਰਮੀ ਹੁੰਦੀ ਆ।
ਨਹੀਂ, ਹੁਣ ਆ ਪਹਿਲਾਂ ਤੂੰ ਵੀ ਤਾਂ ਪਿੰਡਾਂ 'ਚ ਪਲੀ ਆ, ਜੇ ਹੁਣ ਤੂੰ ਸ਼ਹਿਰ 'ਚ ਆ ਕੇ ਰਹਿਣ ਲੱਗ ਗਈ, ਇੰਨੇ ਪੈਰ ਨਹੀਂ ਛੱਡਦੇ ਹੁੰਦੇ ਪੁੱਤ। ਪੈਸਾ ਪੈਸਾ ਸਹਾਈ ਹੁੰਦਾ, ਪੈਸਾ ਬੋਚਣਾ ਸਿੱਖੋ। ਦਿਨ ਰਾਤ ਤੁਸੀਂ ਦੋਏ ਜੀ ਮਰਦੇ ਹੋ, ਜੇ ਚਾਰ ਪੈਸੇ ਜੋੜੋਗੇ ਤਾਂ ਤੁਹਾਡੇ ਅੱਗੇ ਜਾ ਕੇ ਕੰਮ ਆਉਣਗੇ।
ਮੰਮੀ, ਉਹਨਾਂ ਦੇ ਮੁੰਡੇ ਨੇ ਕਿਹਾ ਤੀ ਵੀ ਆਪਾਂ ਏਸੀ ਲਵਾ ਦਿੰਦੇ ਹਾਂ ਮੰਮੀ ਉਹਨਾਂ ਨੂੰ ਉੱਥੇ। ਮੈਂ ਕਿਹਾ ਚੱਲ ਲਵਾ ਦਿਓ, ਫਿਰ ਮੈਂ ਕਿਵੇਂ ਰੋਕਦਾ ਦੀ ਵੀ ਉੱਥੇ ਏਸੀ ਨਾ ਲਵਾਓ।
ਨਹੀਂ, ਮੁੰਡੇ ਨੇ ਤਾਂ ਕਿਹਾ ਤੀ, ਤੇਰੇ 'ਚ ਤਾਂ ਦਿਮਾਗ ਹੈਗਾ ਤੀ ਮਾੜਾ ਮੋਟਾ, ਤੂੰ ਉਹਨੂੰ ਸਮਝਾਉਂਦੀ। ਉੱਥੇ ਤਾਂ ਕੂਲਰ ਨਾਲ ਵੀ ਸਰ ਜਾਂਦਾ, ਪਿੰਡਾਂ 'ਚ ਤਾਂ ਊਈਂ ਇੰਨੀ ਹਵਾ ਚੱਲਦੀ ਆ।
ਮੰਮੀ, ਤੁਸੀਂ ਤਾਂ ਹੀ ਮੇਰਾ ਦਿਮਾਗ ਖਰਾਬ ਕਰੀ ਜਾਂਦੇ ਹੋ, ਬਸ ਤੁਸੀਂ ਰਹਿਣ ਦਿਓ ਇਹੀ ਜਿਹੀਆਂ ਗੱਲਾਂ।
ਆਹੋ, ਦਿਮਾਗ ਖਰਾਬ ਕਰਦੀ ਆ ਤੇਰਾ।
ਹੋਰ।
ਦੇਖ ਲੈ, ਜੇ ਕਹਿ ਦੇ ਤਾਂ ਐ ਭੱਜ ਲੈਂਦੀਆਂ ਨੇ ਰੁੱਸ ਕੇ ਵੀ ਮੈਂ ਦੱਸ ਕਿ ਛਾਤੀ ਤੇ ਧਰਨਾ, ਮੈਂ ਤਾਂ ਤੁਹਾਡੇ ਹੀ ਭਲਾ ਸੋਚਦੀ ਆ, ਤੁਹਾਡੇ ਹੀ ਚੰਗਾ ਕਰਦੀ ਆ, ਫੇਰ ਮਾਂ ਮਾੜੀ ਆ ਜੇ ਕਹਿ ਦਿੰਦੀ ਆ। ਦੇਖ ਲਾ, ਚੱਲ ਆਪਾਂ ਨੂੰ ਕੀ ਆ ਭਾਈ, ਕਰੋ ਆਪਦੀਆਂ ਮਰਜ਼ੀਆਂ, ਤੁਹਾਡਾ ਘਰ ਬਾਰ, ਆਪਾਂ ਤਾਂ 4 ਦਿਨ ਆਏ ਆ, ਵਗ ਜਾਂਗੇ। ਹੂੰ।
ਲੈ ਬੇਬੇ, ਆਪਾਂ ਠੰਡੇ ਠੰਡੇ ਆ ਗਈਆਂ, ਵਧੀਆ।
ਪਾਣੀ ਪਾ।
ਗਰਮੀ ਬਹੁਤ ਹੋ ਰਹੀ ਹੈ ਨਾ।
ਹੋਰ ਧੁੱਪ ਹੋ ਰਹੀ ਹੈ ਪੁੱਤ ਬਹੁਤ।
ਹੋਰ ਧੁੱਪ ਬਹੁਤ ਜ਼ਿਆਦਾ ਬੇਬੇ। ਲੈ ਆ ਤਾਂ ਬਾਹਰ ਹੀ ਫਿਰਦੀ ਆ।
ਲੈ ਮੰਮੀ ਆ ਗਏ ਨਾਲੇ
ਹੋਰ
ਹਾਂ ਪੁੱਤ।
ਬੇਬੇ ਜੀ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ ਜੀ?
ਹਾਂ, ਹੋਰ ਤੂੰ ਦੱਸ, ਠੀਕ ਆ ਪੁੱਤ?
ਹਾਂਜੀ ਹਾਂਜੀ, ਆ ਜਾਓ ਅੰਦਰ।
ਲੈ, ਸਤਿ ਸ੍ਰੀ ਅਕਾਲ ਵੀ ਜੀ।
ਅੱਛਾ, ਤੇਰੀ ਮੰਮੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਆ?
ਹਾਂ ਠੀਕ ਆ, ਤੁਸੀਂ ਠੀਕ ਹੋ ਭੈਣ ਜੀ?
ਹਾਂ ਠੀਕ ਆ, ਆ ਜਾਓ ਅੰਦਰ ਆ ਜਾਓ। ਆ ਜਾਓ ਬੀਜੀ, ਚਲੋ।
ਹੋਰ
ਮੰਮੀ ਕੀ ਹੈ?
ਹੋਰ ਪੁੱਤ ਠੀਕ ਹੋ ਸਾਰੇ?
ਹਾਂ ਬੀਜੀ ਠੀਕ ਆ।
ਚਲੋ ਚੰਗਾ ਪੁੱਤ, ਠੀਕ ਹੈ।
ਹਾਂ ਜੀ, ਲੋ ਚਾਹ ਆ ਗਈ।
ਲਓ ਮੰਮੀ ਚਾਹ ਪੀ। ਮੰਮੀ ਸੋਨੂੰ ਚਾਹ ਲਿਆਵਾਂ?
ਹਾਂ ਧਰ ਦੇ।
ਨਾ ਨਾ ਪੁੱਤ, ਮੈਂ ਨਹੀਂ ਪੀਂਦੀ, ਵਾਧੂ ਤੇਜ਼ਾਬ ਬਣਦਾ, ਮੈਂ ਤਾਂ ਘੱਟੇ ਪੀਂਦੀ ਹੁੰਨੀ ਆ।
ਕੋਈ ਲਿਆ ਦਾ ਨਹੀਂ ਇੱਕ ਕੱਪ?
ਨਾ ਨਾ ਨਾ, ਬਸ ਤੂੰ ਇਹਨਾਂ ਨੂੰ ਹੀ ਦੇ।
ਮੰਮੀ ਤੁਸੀਂ ਚੱਕ ਲਓ, ਚਲੋ ਚਾਹ।
ਚੱਕੋ ਭੈਣ ਜੀ ਚਾਹ ਚੱਕੋ।
ਕੋਈ ਨਾ, ਤੁਸੀਂ ਵੀ ਪੀ ਲੈਂਦੇ ਭੈਣ ਜੀ।
ਥੋੜੀ
ਨਾ ਜੀ, ਮੈਂ ਤਾਂ ਘੱਟੇ ਪੀਂਦੀ ਹੁੰਨੀ ਆ।
ਇਹ ਥੋੜੀ ਜਿਹੀ ਪੀ ਕੇ ਰਾਜੀ ਨੇ ਜੀ।
ਅੱਛਾ, ਚੱਲ ਕੋਈ ਨਾ ਪੁੱਤ।
ਹੋਰ ਮੰਮੀ ਸਾਰੇ ਠੀਕ ਸੀਗੇ?
ਹਾਂ ਪੁੱਤ, ਠੀਕ ਠਾਕ ਸਾਰੇ। ਹੋਰ ਤੂੰ ਦੱਸ ਪੁੱਤ, ਠੀਕ ਆ?
ਅਸੀਂ ਵੀ ਵਧੀਆ। ਹੁਣ ਤੁਹਾਡੀ ਸਿਹਤ ਕਿਵੇਂ ਆ?
ਸਿਹਤ ਤਾਂ ਪੁੱਤ ਬਸ ਇਹੀ ਜਿਹੀ, ਜਿੱਦੇ ਦਾ ਤਾਂ ਏਸੀ ਲਵਾਇਆ ਪੁੱਤ, ਸਾਨੂੰ ਤਾਂ ਸੁਰਗ ਹੀ ਆ ਰਿਹਾ ਉੱਥੇ।
ਲੈ ਮੰਮੀ ਫੇਰ ਕੀ ਹੁੰਦਾ, ਅਸੀਂ ਵੀ ਤਾਂ ਉਰੇ ਏਸੀ 'ਚ ਰਹਿੰਦੇ ਆ।
ਪੁੱਤ ਪੁੱਤ ਸਾਨੂੰ ਤਾਂ ਤੜਕੇ ਦਿਨ ਚੜ੍ਹਦੇ ਪਤਾ ਲੱਗਦਾ ਆ।
ਸਰ।
ਫੇਰ
ਹਾਨੀ ਕੀ ਮੇਰੇ ਤਾਂ ਕੋਈ ਮੋਤੀ ਦਾਨ ਕਰੇ ਹੋਏ ਤੇ ਬੇਬੇ ਆਪਣੇ ਹਨਾ, ਆਪਾਂ ਨੂੰ ਇਹੋ ਜਿਹੀ ਮਿਲ ਗਈ।
ਹਾਂ, ਜਿਹੜੀ ਇਹੋ ਜਿਹੀਆਂ ਨੂੰਹਾਂ ਮਿਲ ਗਈਆਂ ਸਾਨੂੰ।
ਹਾਂ
ਮੰਮੀ ਫੇਰ ਕੀ ਹੁੰਦਾ, ਤੁਹਾਡੇ ਪੁੱਤ ਨੇ ਲਵਾਇਆ ਏਸੀ। ਜੇ ਸੋਨੂੰ ਅਸੀਂ ਨਹੀਂ ਐਸ਼ ਕਰਾਵਾਂਗੇ, ਹੋਰ ਕੌਣ ਕਰਵਾਊਗਾ?
ਪੁੱਤ, ਪੁੱਤ ਵੀ ਤਾਂ ਲਵਾਉਂਦੇ ਨੇ ਜੇ ਨੂੰਹ ਮਾੜੀ ਮੋਟੀ। ਜੇ ਹੁਣ ਤੂੰ ਉਹਦੇ ਨਾਲ ਕਹਿੰਦੀ ਵੀ ਨਾ ਲਵਾ, ਪੁੱਤ ਕਿੱਥੋਂ ਲਵਾਉਂਦਾ ਪੁੱਤ?
ਨਹੀਂ ਮੰਮੀ, ਐਵੇਂ ਨਹੀਂ ਸੋਚਿਆ ਕਰਦੇ ਹੈਗੇ।
ਹਾਂ, ਕੀ ਇਹਨਾਂ ਨੂੰ ਏਸੀ 'ਚ ਪੈਣ ਦਾ ਚੱਜ ਆ। ਆ ਬੂੜਾ ਖੁੰਡ ਦੇਖ, ਪੀਲਾ ਗਰਾਰਾ ਪਾਈ ਫਿਰਦੀ ਆ। ਨੂੰਹ ਨੇ ਫਿੱਕਾ ਪਾ ਰੱਖਿਆ, ਸੱਸ ਨੇ ਗੂੜਾ ਪਾ ਰੱਖਿਆ, ਸ਼ਰਮ ਨਹੀਂ ਆਉਂਦੀ ਹੈਗੀ।
ਮੰਮੀ
ਕੁਛ ਕਿਹਾ ਭੈਣ ਜੀ ਤੁਸੀਂ ਨੇ?
ਨਾ ਨਾ, ਮੈਂ ਤਾਂ ਕੀ ਕਹਿਣਾ ਭੈਣ ਜੀ, ਮੈਂ ਤਾਂ ਐਂ ਕਹਿੰਦੀ ਮਾਂ ਸੂਟ ਬਾਹਲੀ ਫਿੱਕੇ ਪਾ ਰੱਖੇ ਨੇ ਤੁਸੀਂ ਨੇ।
ਭੈਣ ਜੀ ਗਰਮੀ 'ਚ ਫਿਰ ਗੂੜੇ ਪੈਂਦੇ ਨਹੀਂ, ਫਿੱਕੇ ਹੀ ਪੈਂਦੇ ਨੇ ਥੋੜੇ ਜਿਹੇ।
ਹਾਂ, ਬੀਜੀ ਨੇ ਤਾਂ ਕੁਝ ਜ਼ਿਆਦਾ ਹੀ ਫਿੱਕਾ ਪਾਇਆ ਹੋਇਆ।
ਬੇਬੇ ਤਾਂ ਭੈਣ ਜੀ ਪਹਿਲੇ ਦਿਨ ਥੋੜਾ ਜਿਹਾ ਨਾ ਇਹੀ ਜਿਹੀ ਰੰਗ ਪਾ ਕੇ ਰਾਜੀ ਆ।
ਆਹੋ ਦੀਂਦਾ ਹੀ ਆ, ਕੋਈ ਨਾ ਵਧੀਆ।
ਹੋਰ ਮੰਮੀ ਤੁਸੀਂ ਆਹ ਚਾਹ ਪੀ ਕੇ ਨਾ ਉਧਰ ਬੈੱਡਰੂਮ 'ਚ ਆਰਾਮ ਕਰ ਲਿਓ, ਏਸੀ ਚੱਲ ਰਿਹਾ ਉੱਥੇ।
ਨਹੀਂ ਧੀਏ, ਤਾਂ ਏਸੀ ਦੀ ਗੱਲ ਸੁਣਾਤੀ। ਏਸੀ ਤਾਂ ਤੈਂ ਉੱਥੇ ਲਵਾ ਕੇ ਸਾਨੂੰ ਤਾਂ ਸੁਰਗ ਹੀ ਆ ਗਿਆ ਪੁੱਤ।
ਲੈ ਮੰਮੀ ਫੇਰ ਕੀ ਹੁੰਦਾ, ਸਾਡਾ ਫਰਜ਼ ਤੀ। ਤੁਸੀਂ ਉੱਥੇ ਪੱਖਾ ਲਾ ਕੇ ਪੈਂਦੇ ਤੇ ਇੰਨੀ ਗਰਮੀ 'ਚ ਮੱਛਰ 'ਚ, ਹੁਣ ਏਸੀ ਲਵਾਤਾ ਸੋਨੂੰ ਵਧੀਆ ਆਰਾਮਦਾਰੀ ਹੋ ਗਈ।
ਅੱਜ ਤਾਂ ਪੁੱਤ ਤੜਕੇ ਨਾ ਦਿਨ ਚੜ੍ਹੇ ਦੀ ਪਤਾ ਲੱਗਦਾ, ਤਾਂ ਦੋਏ ਸੱਸ ਨੂੰਹ ਆਰਾਮ ਨਾਲ ਪੈ ਜੰਨੇ ਆ। ਆ ਤੇਰੀ ਦਾਦੀ ਕਹਿੰਦੀ ਆਪਾਂ ਤਾਂ ਕੁਛ ਕੋਈ ਮੋਤੀ ਪੁੰਨ ਕਰੇ ਤੇ ਕਹਿੰਦੀ ਜਿਹੜੀ ਆਪਾਂ ਨੂੰ ਇਹੀ ਜਿਹੀ ਨੂੰਹ ਮਿਲ ਗਈ।
ਲੈ ਮੰਮੀ ਇਹ ਤਾਂ ਸਾਡਾ ਫਰਜ਼ ਤੀ, ਫੇਰ ਕੀ ਹੁੰਦਾ, ਤੁਸੀਂ ਚਾਹ ਪੀਓ, ਉਧਰ ਆਰਾਮ ਕਰ ਲਿਓ ਜਾ ਕੇ।
ਕੋਈ ਨਾ ਪੁੱਤ।
ਹਾਂ
ਆਹੋ ਆਰਾਮ ਤਾਂ ਆਉਣਾ ਹੀ ਆ, ਫਰੀ ਦਾ ਏਸੀ ਆ, ਪੱਖੇ ਨਹੀਂ ਹਵਾ 'ਚ ਪੈਣ ਵਾਲੀਆਂ, ਹੁਣ ਕੂਲਰਾਂ ਦੀ ਏਸੀਆਂ ਦੀ ਹਵਾ 'ਚ ਪੈਂਦੀਆਂ ਨੇ।
ਮੰਮੀ
ਹਾਂ ਹਾਂ ਭੈਣ ਜੀ, ਆ ਜਾਓ, ਏਸੀ ਵਾਲੇ ਕਮਰੇ 'ਚ ਪੈ ਜਾਓ, ਏਸੀ ਲਵਾਇਆ ਹੋਇਆ ਇਹਨਾਂ ਨੇ ਤਾਂ, ਆ ਜਾਓ।
ਆ ਬੈਗ ਪੁੱਤ ਇੱਥੇ ਪਿਆ ਰਹਿਣ ਦਾ।
ਕੋਈ ਨਾ ਮੰਮੀ, ਇੱਥੇ ਹੀ ਰੱਖ ਦੋ, ਫਿਰ ਮੈਂ ਅਲਮਾਰੀ 'ਚ ਰੱਖ ਦੂੰਗੀ,
ਹਾਂ,
ਠੀਕ ਆ ਪੁੱਤ, ਚੰਗਾ
ਤੁਸੀਂ ਉਧਰ ਆ ਜਾਓ।
ਆ ਜਾਓ ਵੀ ਜੀ, ਦੇਖ ਕੇ ਆਇਓ, ਕਿਤੇ ਗਿਰ ਜਾਓ, ਹੋਰ ਬਿਮਾਰ ਰਹਿੰਦੇ ਹੋ।
ਪੁੱਤ। ਨਾ ਕੋਈ ਨਾ ਭੈਣ ਜੀ।
ਆ ਜਾਓ।
ਹੋਰ ਬਸ ਆਹ ਗਰਮੀ ਕਰਕੇ ਬਸ ਇਹ ਤੇ ਜੇ ਹੋਰ ਤੀ ਇਹਨੇ ਫੋਨ ਕਰਤਾ, ਕਹਿੰਦੀ ਮੰਮੀ 2 ਦਿਨ ਇੱਥੇ ਲਾ ਜਾਓ।
ਲੈ ਏਸੀ ਬੰਦ ਕਰਦਾ ਭੈਣ ਜੀ?
ਨਾ ਲੱਗਿਆ ਰਹਿੰਦਾ ਭੈਣ ਜੀ, ਗਰਮੀ ਜੀ ਆਉਂਦੀ ਐ।
ਮੈਂ ਆਖਿਆ ਮੈਂ ਇਹ ਵੱਡਾ ਵਾਲਾ 80-90 ਹਜ਼ਾਰ ਦਾ ਆਇਆ, ਠੰਡ ਲੱਗਦੀ ਹੋਣੀ ਸੋਨੂੰ।
ਅੱਛਾ।
ਹੋਰ ਮੈਂ ਕਰ ਦਿੰਨੀ ਆ ਬੰਦ।
ਚੱਲ ਚੱਲ ਐ ਮੈਂ ਗਰਮੀ ਜੀ ਆ ਰਹੀ ਸੀ ਭੈਣ ਜੀ।
ਮੈਂ ਤਾਂ ਐਂ ਕਹਿੰਦੀ ਵੀ ਤੁਸੀਂ ਤਾਂ ਕੂਲਰ ਦੀ ਹਵਾ 'ਚ ਪੈਣ ਵਾਲੇ ਹੋ, ਮੈਂ ਕਿਹਾ ਜ਼ਿਆਦਾ ਠੰਡੀ ਹਵਾ ਸਿਖਾਉਂਦੀ ਨਹੀਂ ਹੋਣੀ, ਨਾਲੇ ਆ ਬੀਜੀ ਦੇ ਗੋਡਿਆਂ 'ਚ ਦਰਦ ਹੋਣ ਲੱਗ ਜੂਗਾ।
ਤੁਹਾਡੀ ਮਰਜ਼ੀ ਹੈ ਭੈਣ ਜੀ ਫਿਰ।
ਹੋਰ ਬਸ ਇਹਨਾਂ ਫਿਰ ਬਿੱਲ ਵੀ ਆਉਂਦਾ, ਵਿਚਾਰੇ ਜਵਾਕ ਕਿੱਥੋਂ ਭਰਨਗੇ ਇੰਨਾ ਬਿੱਲ, ਜੇ ਆਪਾਂ ਐ ਲਾ ਕੇ ਬੈਠੇ ਰਹਾਂਗੇ।
ਮੰਮੀ ਪੈ ਜਾਂਦੇ, ਤੁਸੀਂ ਬੈਠੇ ਹੋ।
ਕੋਈ ਤਾਂ ਪੁੱਤ ਗੱਲਾਂ ਬਾਤਾਂ ਕਰਦੇ ਤੇ ਤਾਂ ਬਈ ਪੁੱਤ।
ਅੱਛਾ, ਫਿਰ ਮੈਂ ਦੱਸੋ ਦਾਦੀ, ਤੁਹਾਡੇ ਵਾਸਤੇ ਕੀ ਬਣਾਵਾਂ ਅੱਜ ਖਾਣ ਨੂੰ?
ਹਾਂ।
ਜਿਹੜਾ ਪੁੱਤ ਤੇਰਾ ਜੀ ਕਰਦਾ ਉਹ ਬਣਾ ਲੈ।
ਤੁਹਾਡੇ ਵਾਸਤੇ ਖਿਚੜੀ ਬਣਾ ਦਾਂ? ਮਾਂ ਬਿਮਾਰ ਹੋ।
ਜਿਵੇਂ ਤੇਰੀ ਰਾਏ ਪੁੱਤ ਉਵੇਂ ਦੀ ਕਰੇ ਬਣਾ ਦੇ।
ਮੰਮੀ ਤੁਸੀਂ ਕਾਹਦੀ ਸਬਜ਼ੀ ਖਾਓਗੇ?
ਪੁੱਤ ਤੂੰ ਆਪਦੇ ਮਨਪਸੰਦ ਦੀ ਬਣਾ ਲਾ।
ਨਾ ਫੇਰ ਵੀ ਦੱਸੋ, ਇੰਨੇ ਟਾਈਮ ਬਾਅਦ ਆਏ ਹੋ, ਜਿਹੜੀ ਸਬਜ਼ੀ ਖਾਣ ਨੂੰ ਤੁਹਾਡਾ ਜੀ ਕਰਦਾ ਉਹ ਦੱਸ ਦਿਓ, ਮੈਂ ਉਹੀ ਸਬਜ਼ੀ ਬਣਾ ਦੂੰਗੀ।
ਨਾ ਪੁੱਤ, ਜਿਹੜੇ ਤੇਰੇ ਚਿੱਤ ਮੰਨਦਾ ਉਹ ਕਰ ਲੈ, ਤੂੰ ਉਹੀ ਖਾ ਲਾਂਗੇ ਪੁੱਤ।
ਐ ਕਰ ਪੁੱਤ, ਮੂੰਗੀ ਬਣਾ ਲਾ, ਪਤਲੀ ਜਿਹੀ ਆ, ਕਿੱਥੇ ਗਰਮੀ 'ਚ ਮਰੇਂਗੀ ਤੂੰ।
ਮੰਮੀ ਮੂੰਗੀ ਤਾਂ ਇਹ ਵਿਚਾਰੇ ਰੋਜ਼ ਬਣਾ ਕੇ ਖਾਂਦੇ ਹੋਣੇ ਉੱਥੇ, ਬਜ਼ੁਰਗ ਤਾਂ ਹੈਗੇ ਨੇ।
ਫਿਰ ਐ ਕਰ, ਆਰਡਰ ਕਰ ਦੇ, ਕੁਲਚੇ ਮੰਗਾ ਦੇ ਇਹਨਾਂ ਨੂੰ, ਇਹਨਾਂ ਨੇ ਕਿਹੜਾ ਖਾਦੇ ਹੋਣੇ।
ਮੰਮੀ ਤੁਹਾਡੇ ਦਿਮਾਗ ਨੂੰ ਕੀ ਹੋ ਗਿਆ? ਮੰਮੀ ਵੀ ਬਿਮਾਰ ਨੇ, ਬੇਬੇ ਜੀ ਵੀ ਬਿਮਾਰ ਨੇ, ਮੁੱਲ ਦਾ ਕਿੱਥੇ ਖਾਣਗੇ ਇਹ ਬਾਹਰਲਾ ਸਮਾਨ, ਹੋਰ ਜ਼ਿਆਦਾ ਬਿਮਾਰ ਹੋ ਜਾਣਗੇ।
ਲੈ ਪੁੱਤ, ਜੇ ਤੈਨੂੰ ਇਹਨਾਂ ਦੇ ਇੰਨਾ ਹੀ ਚਾਅ ਆਉਣ ਦਾ, ਐ ਕਰ ਫਿਰ ਮੇਰੀ ਗੱਲ ਸੁਣ, ਨਾਲ ਤਾਂ ਬਣਾ ਲਾ ਮਟਰ ਪਨੀਰ, ਨਾਲੇ ਲਾ ਗੋਭੀ ਨੂੰ ਤੜਕਾ ਹੈ, ਨਾਲ ਮਿੱਠਾ ਮੁੱਠਾ ਬਣਾ ਲਈ, ਚਾਹੇ ਬਣਾ ਲਾ ਪ੍ਰਸ਼ਾਦ, ਚਾਹੇ ਬਣਾ ਦੇ ਇਹਨਾਂ ਨੂੰ ਕੀ ਕਹਿੰਦੇ ਨੇ ਜੈਰੋਏ ਦਾ ਕਾਸਟਰਡ ਹੈ, ਉਹ ਖਵਾ ਇਹਨਾਂ ਨੂੰ ਬਣਾ ਕੇ। ਨਾਲੇ ਐਂ ਕਰ ਪੁੱਤ, ਕਾਕਾ ਜੀ ਨੂੰ ਫੋਨ ਕਰ ਦੇ, ਉਹਨਾਂ ਦੇ ਵੀ ਆਉਣ ਦਾ ਟਾਈਮ ਹੋ ਰਿਹਾ, ਪੰਜ ਚਾਰ ਤਾਂ ਡੱਬੇ ਲੈ ਆਉਣਗੇ। ਉਹ ਕੀ ਹੁੰਦੀਆਂ ਨੇ ਚਮਚਮਾਂ ਜੀਆਂ, ਆ ਬੀਜ ਦੇ ਦੰਦ ਨਹੀਂ ਹੈਗੇ, ਇਹ ਉਹ ਖਾ ਲੈਣਗੇ। ਆ ਨਾਲੇ ਤੇਰੀ ਸੱਸ ਬਾਹਲੀ ਕਮਜ਼ੋਰ ਜੀ ਦਿੰਦੀ ਆ ਮੈਨੂੰ, ਇਹਦੇ ਵਾਸਤੇ ਖੋਆ ਮੰਗਾ ਦੇ, ਉਹ ਖਾ ਲੂਗੀ ਹਨਾ। ਜਿਹੜਾ ਖਾਧਾ ਗਿਆ ਖਾ ਲੈਣਗੇ, ਬਾਕੀ ਜਿਹੜਾ ਬਚ ਗਿਆ ਇਹਨਾਂ ਨੂੰ ਬੈਗ 'ਚ ਪਾ ਕੇ ਦੇ ਦੀ ਹਨਾ। ਨਾਲੇ ਉੱਥੇ ਕਿਹੜਾ ਬਾਜ਼ਾਰ 'ਚ ਮਿਲਦਾ ਹੋਣਾ, ਵਿਚਾਰੀਆਂ ਕਿੱਥੇ ਕਰਦੀਆਂ ਫਿਰਨੀਆਂ, ਖਾ ਲੈਣਗੇ, 4 ਦਿਨ ਲੰਘ ਜਾਣਗੇ ਇਹਨਾਂ ਦੇ।
ਮੰਮੀ ਤੁਸੀਂ ਐਂ ਕਾਹਤੋਂ ਬੋਲਦੇ ਹੋ? ਮੈਂ ਦਾਲ ਸਬਜ਼ੀ ਇਹ ਪੁੱਛਿਆ ਵੀ ਕਾਹਦੀ ਬਣਾਉਣੀ, ਉੱਥੇ ਤਾਂ ਵਿਚਾਰੇ ਇਹ ਰੋਜ਼ ਆਪਦੇ ਹੱਥੀਂ ਬਣਾ ਕੇ ਖਾ ਲੈਂਦੇ ਨੇ, ਉਰੇ ਅੱਜ ਆਪਦੇ ਨੂੰਹ ਪੁੱਤ ਦੇ ਘਰੇ ਆਏ ਨੇ, ਜੇ ਮੈਂ ਵਧੀਆ ਦਾਲ ਸਬਜ਼ੀ ਬਣਾ ਕੇ ਦੇ ਦੂੰਗੀ ਫੇਰ ਕੀ ਉਹ ਹੁੰਦਾ?
ਓਹੋ, ਮੈਂ ਕੀ ਕਹਿਣੀ ਆ ਪੁੱਤ, ਮੈਂ ਵੀ ਚੰਗਾ ਹੀ ਕਹਿਣੀ ਆ ਵੀ ਚੰਗੀ ਸੇਵਾ ਕਰ ਇਹਨਾਂ ਦੀ, ਚੰਗਾ ਵਧੀਆ ਪਕਵਾਨ ਬਣਾ ਕੇ ਖਵਾ ਦੇ।
ਮੰਮੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਤੁਸੀਂ ਇੰਨਾ ਉਹ ਕਾਹਤੋਂ ਕਰਦੇ ਹੋ?
ਨੀ ਕੁੜੇ ਪੁੱਤ, ਧੀਏ ਕੁਛ ਨਾ ਕਰ, ਅਸੀਂ ਸਿੰਪਲ ਰੋਟੀ ਖਾਵਾਂਗੇ ਪੁੱਤ, ਦੋ ਦੋ ਰੋਟੀਆਂ ਹੁਣ ਸਿੰਪਲ ਹੀ ਲਾ ਦੀ ਪੁੱਤ।
ਮੈਨੇ ਕੀ ਕਹਿਣਾ?
ਨਹੀਂ ਮੰਮੀ, ਮੈਂ ਆਪਦੀ ਪਸੰਦ ਦਾ ਵਧੀਆ ਦਾਲ ਰੋਟੀ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ। ਤੁਸੀਂ ਕਿਹੜਾ ਉਰੇ ਰੋਜ਼-ਰੋਜ਼ ਆਉਂਦੇ ਹੋ, ਮਸਾਂ ਤਾਂ ਤੁਸੀਂ ਆਏ ਹੋ। ਮੰਮੀ ਤਾਂ ਉਹੀ ਬੋਲੀ ਜਾਂਦੇ ਨੇ।
ਤੇ ਤੇਰੀ ਮਰਜ਼ੀ ਆ ਪੁੱਤ।
ਭੈਣ ਜੀ, ਮੈਂ ਵੀ ਆਹੀ ਕਹਿਨੀ ਆ ਇਹਨੂੰ ਵੀ ਵਧੀਆ ਪਕਵਾਨ ਬਣਾ ਕੇ ਖਵਾ ਦੇ। ਮਸਾਂ ਤਾਂ ਆਈਆਂ ਨੇ ਇਹ ਵਿਚਾਰੀਆਂ, ਪਤਾ ਨਹੀਂ ਫਿਰ ਏਦੂ ਬਾਅਦ ਹੁਣ ਦੀਆਂ ਆਈਆਂ ਹੋਈਆਂ ਕਦੋਂ ਆਉਣਗੀਆਂ।
ਨਾ ਭੈਣ ਜੀ, ਵਧੀਆ ਭਗਵਾਨ, ਅਸੀਂ ਕੀ ਖਾਣਾ ਆ, ਅਸੀਂ ਤਾਂ ਆਹ ਰੋਟੀ ਓ ਖਾ ਲਾਂਗੇ ਭੈਣ ਜੀ। ਜਵਾਕੜੀ ਕਿੱਥੇ ਔਖੀ ਹੋਊਗੀ, ਸਾਫ ਕਹਿੰਦੇ ਇਹਨੂੰ।
ਚੱਲ ਕੋਈ ਨਾ, ਔਖੇ ਨੂੰ ਕੀ ਆ, ਜਿੱਥੇ ਦੋ ਪਕਾਉਂਦੀ ਆ ਉੱਥੇ ਚਾਰ ਪਕਾ ਲੂਗੀ ਹੁਣ, ਹਨਾ। ਚੱਲ ਕੋਈ ਨਾ, ਇਹਨੂੰ ਕੀ ਗਰਮੀ ਲੱਗਦੀ ਆ, ਇਹਨੂੰ ਤਾਂ ਤੁਹਾਡੇ ਆਇਆਂ ਦਾ ਚਾਅ ਹੀ ਬਥੇਰਾ।
ਦੇਖ ਲਓ ਮੰਮੀ, ਇਹਨਾਂ ਨੇ ਮੰਮੀ ਨੇ ਫੇਰ ਵੀ ਨਹੀਂ ਕਿਹਾ ਹੈਗਾ ਵੀ ਸਾਨੂੰ ਆਹ ਬਣਾ ਕੇ ਦੇ ਦਿਓ, ਆਹ ਬਣਾ ਕੇ ਦੇ ਦਿਓ। ਤੁਸੀਂ ਊਂ ਹੀ ਉਹ ਕਰੀ ਜਾਂਦੇ ਹੋ, ਇਹਨਾਂ ਨਾਲ ਬੈਰ ਲਾਈ ਜਾਂਦੇ ਹੋ।
ਪੁੱਤ, ਮੈਂ ਬੈਰ ਨੂੰ ਕਿੱਦਾਂ, ਦੇਖ ਲਓ ਭੈਣ ਜੀ, ਉਲਟਾ ਮੈਨੂੰ ਇਹ ਕਹਿੰਦੀ ਆ ਵੀ ਬੈਰ ਲਾਉਂਦੇ ਹੋ ਤੁਸੀਂ।
ਤੇ ਕੋਈ ਨਾ ਪੁੱਤ, ਬੋਲਣਾ ਤੂੰ।
ਜੇ ਮੰਮੀ ਇਹ ਚਾਹੁੰਦੇ ਤਾਂ ਇਹ ਮੈਨੂੰ ਕਹਿ ਦਿੰਦੇ ਵੀ ਸਾਨੂੰ ਤਾਂ ਮਟਰ ਪਨੀਰ ਬਣਾ ਦੇ, ਸ਼ਾਹੀ ਪਨੀਰ ਬਣਾ ਦੇ। ਨਾ ਦਾਦੀ ਕੁਛ ਬੋਲੇ, ਨਾ ਇਹ ਕੁਛ ਬੋਲੇ। ਤੁਸੀਂ ਨੇ ਕਿੰਨਾ ਕੁਛ ਸੁਣਾਤਾ। ਤੁਸੀਂ ਚੁੱਪੇ ਰਹੋ, ਮੈਂ ਆਪੇ ਬਣਾ ਦੂੰਗੀ ਜਿਹੜਾ ਕੁਛ ਬਣਾਉਣਾ, ਮੈਨੂੰ ਪਤਾ।
ਚੱਲ ਕੋਈ ਨਾ ਵੀਰ, ਮਰਜ਼ੀ ਆ ਤੇਰੀ, ਬਣਾ ਲਾ ਜਿਹੜਾ ਕੁਛ ਬਣਾਉਣਾ ਆ। ਪੈ ਜਾਓ ਵੀਰ ਜੀ ਤੁਸੀਂ, ਤੂੰ ਹੀ ਸਿੱਧੀ ਕਰ ਲਓ।
ਹੋਰ ਉਹੀ ਬੋਲੀ ਜਾਂਦੇ ਹੋ।
ਹੋਰ ਪੈ ਜਾਓ, ਤੁਸੀਂ ਵੀ ਪੈ ਜਾਓ ਭੈਣ ਜੀ।
ਕੋਈ ਨੀ, ਗੱਲਾਂ ਕਰ ਲਾਂਗੇ।
ਕੋਈ ਨਾ ਭੈਣ ਜੀ ਤੁਸੀਂ।
ਹੋਰ ਫਿਰ ਮੇਰੀ ਧੀ ਕਹਿ ਦੂਗੀ ਵੀ ਪੈਣ ਨਹੀਂ ਦਿੱਤੀਆਂ ਹੈਗੀਆਂ, ਉਹਨੂੰ ਤਾਂ ਪਤਾ ਨਹੀਂ ਕੀ ਮੈਂ ਬੁਰੀ ਲੱਗਦੀ ਆ।
ਕੋਈ ਨਾ ਭੈਣ ਜੀ, ਬੁਰੀ ਕਿਉਂ ਲੱਗਦੀ ਹੈ? ਨਿਆਣੀ ਹੋ ਵੀ ਭੈਣ ਜੀ, ਕੋਈ ਨਾ।
ਕਾਹਦੀ ਨਿਆਣੀ ਆ ਬਸ। ਪੈ ਜਾ ਵੀਰ ਜੀ, ਕਰ ਲਓ ਤੂੰ ਹੀ ਸਿੱਧੀ। ਪੈ ਜਾ ਭੈਣ ਜੀ ਤੁਸੀਂ ਵੀ।
ਕੋਈ ਨਾ, ਤੁਸੀਂ ਪੈ ਜਾਓ।
ਹਾਂ ਕੋਈ ਨਾ, ਮੈਂ ਪੈ ਜੂੰਗੀ, ਪੈ ਜਾਓ ਤੁਸੀਂ।
ਹਾਂ, ਪੈ ਜਾਓ, ਕੋਈ ਨਾ।
ਕਰਦੀ ਆ। ਚੱਲ ਐ ਕਰੋ, ਨਹੀਂ ਮੈਂ ਮਾੜਾ ਸੋਚ ਦੇਖ ਲਾਂ ਉਹਦੇ ਕੋਲ ਜਾ ਕੇ, ਹਨਾ, ਉਹ ਕੀ ਕਰਦੀ ਆ।
ਹਾਂ, ਦੇਖ ਆ ਭੈਣ, ਤੁਹਾਡੀ ਮਰਜ਼ੀ ਹੈ ਭੈਣ ਜੀ, ਤਾਂ ਪੈਨੇ ਆ।
ਹਾਂ ਹੋਰ
ਪੈ ਜਾ ਬੇਬੇ, ਪੈ ਜਾ ਵਿੱਚ ਆਰਾਮ ਕਰ, ਤੂੰ ਹੀ ਦੁਖਣ ਲੱਗ ਗਈ ਹੋਣੀ ਬੈਠੀ ਤੇਰੀ।
ਪੈ ਜਾਓ ਤੁਸੀਂ।
ਭੈਣ ਜੀ, ਬਿਮਾਰ ਕਰਕੇ ਜ਼ਿਆਦਾ ਬੈਠਿਆ ਨਹੀਂ ਜਾਂਦਾ, ਕੀ ਕਰੀਏ, ਢਿੱਲੀਆਂ ਕਰਕੇ ਆਪਾਂ ਦੋਏ ਢਿੱਲੀਆਂ ਹੋ ਰਹੇ ਆ।
ਹਾਂ ਹਾਂ, ਉਹ ਤਾਂ ਦੀਂਹਦੀ ਹੋ ਕਿੰਨੀ ਕਮਜ਼ੋਰੀ ਆ ਰਹੀ ਹੈ ਸੋਨੂੰ। ਨੀ ਮੂਰਖੇ, ਨੀ ਮੂਰਖੇ।
ਕੀ ਹੋ ਗਿਆ ਮੰਮੀ?
ਨੀ ਹੋਣਾ ਕੀ ਆ, ਮੇਰੇ ਜੰਮਣਾ ਦਾ ਕਾਲਜਾ। ਨੀ ਮੈਂ ਤੈਨੂੰ ਕੀ ਖਾ ਕੇ ਜੰਮਿਆ ਤੀ ਜਿਹੜੇ ਤੇਰੇ ਬੁੱਥ 'ਚ ਕੋਈ ਗੱਲ ਨਹੀਂ ਵੜਦੀ ਹੈਗੀ।
ਮੰਮੀ ਹੁਣ ਮੈਂ ਕੀ ਕਰਤਾ?
ਕਰਨਾ ਕੀ ਆ? ਨੀ ਮੈਂ ਜਦੋਂ ਤੈਨੂੰ ਕਹਿ ਰਹੀ ਸੀ ਤੈਨੂੰ ਵੀ ਇਹਨਾਂ ਨੂੰ ਕੁਲਚੇ ਖਵਾ ਦੇ, ਇਹਨਾਂ ਨੂੰ ਸਮੋਸੇ ਮੰਗਾ ਦੇ ਨਾ, ਆਹ ਰਸੋਈ 'ਚ ਹੁਣ ਮਰੀ ਗਈ, 2 ਘੰਟੇ ਹੋ ਗਏ ਹੈ, ਉਹ ਖਾ ਕੇ ਉਹ ਪੈ ਗਈਆਂ ਮੈਸਾਂ ਵਾਂਗੂ।
ਮੰਮੀ ਫੇਰ ਕੀ ਹੁੰਦਾ, ਵਿਚਾਰੀਆਂ 4 ਦਿਨ ਆਈਆਂ ਨੇ, ਬਿਮਾਰ ਤੀਆਂ ਤਾਂ ਕਰਕੇ ਬੁਲਾ ਲਿਆ ਮੈਂ।
ਨੀ ਕੁਛ ਨੀ ਬਿਮਾਰ, ਪੰਜ ਪੰਜ ਤਾਂ ਉਹ ਰੋਟੀਆਂ ਖਾ ਗਈਆਂ। ਬਿਮਾਰ ਇੰਨਾ ਨਹੀਂ ਖਾਂਦੇ ਹੁੰਦੇ ਜਿੰਨਾ ਉਹ ਖਾਂਦੀਆਂ ਨੇ।
ਮੰਮੀ ਤੁਸੀਂ ਤਾਂ ਉਹੀ ਆਪਦਾ ਬੀਪੀ ਵਧਾ ਰੱਖਿਆ, ਜਦੋਂ ਦੇ ਉਹ ਆਏ ਨੇ ਉਦੋਂ ਦੀ ਉਹਨਾਂ ਨੂੰ ਗਾਲਾਂ ਦੇਣ ਲੱਗ ਰਹੇ ਹੋ।
ਨੀ ਨੀ ਮੈਂ ਮਾਂ ਤੇਰੀ, ਮੇਰਾ ਅੰਦਰ ਆ ਤੜਫਦਾ ਤੈਨੂੰ ਇੱਥੇ ਗਰਮੀ 'ਚ ਮਰਦੀ ਨੂੰ ਦੇਖ ਕੇ।
ਦੱਸ। ਮੰਮੀ ਕੁਛ ਨਹੀਂ ਹੁੰਦਾ ਹੈਗਾ, ਮੈਂ ਠੀਕ ਠਾਕ ਆ। ਮੈਂ ਰੋਟੀ ਪਾਣੀ ਪਹਿਲਾਂ ਵੀ ਬਣਾਉਣੀ ਆ, ਹੁਣ ਬਣਾ ਦੂੰਗੀ ਜੇ ਦੋ ਜਣਿਆਂ ਦਾ, ਫੇਰ ਕੀ ਉਹ ਹੁੰਦਾ।
ਨੀ ਉਹ ਤਾਂ ਮੈਨੂੰ ਹੀ ਪਤਾ ਤੂੰ ਬਣਾਉਣੀ ਆ, ਮੈਂ ਤਾਂ ਤੇਰਾ ਚੰਗਾ ਸੋਚਦੀ ਆ, ਪਰ ਤੂੰ ਮੇਰੇ ਬਾਰੇ ਮਾੜਾ ਸੋਚਦੀ ਆ।
ਮੰਮੀ ਮੈਂ ਕਦ ਕਹਿਣੀ ਆ ਵੀ ਤੁਸੀਂ ਮੇਰਾ ਮਾੜਾ ਸੋਚੋ? ਮੈਨੂੰ ਪਤਾ ਤੁਸੀਂ ਮੇਰੀ ਮਾਂ ਹੋ, ਮੇਰਾ ਚੰਗਾ ਹੀ ਸੋਚੋਗੇ, ਪਰ ਮੰਮੀ ਮੈਂ ਵੀ ਉਹਨਾਂ ਦੀ ਨੂੰਹ ਆ, ਮੇਰਾ ਵੀ ਕੁਛ ਫਰਜ਼ ਬਣਦਾ।
ਨਹੀਂ, ਉਹਨਾਂ ਦਾ ਵੀ ਬਣਦਾ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਇਕੱਲੀ ਜਣੀ ਆ, ਉੱਪਰੋਂ ਗਰਮੀ ਦਾ ਟਾਈਮ ਆ, ਦੱਸ ਉਰੇ ਆ ਕੇ ਪੀਪਣ ਲੱਗ ਗਈਆਂ।
ਮੰਮੀ, ਰੋਟੀ ਪਾਣੀ ਤਾਂ ਹੁਣ ਬਣਾ ਕੇ ਖਵਾਉਣੀ ਐ, ਜੇ ਕੋਈ ਹੋਰ ਰਿਸ਼ਤੇਦਾਰ ਆ ਜੇ ਆਪਾਂ ਉਹਨੂੰ ਵੀ ਰੋਟੀ ਪਾਣੀ ਤਾਂ ਬਣਾ ਕੇ ਖਵਾਉਣੀ ਆ।
ਨਹੀਂ, ਉਹ ਤਾਂ ਮੈਨੂੰ ਵੀ ਪਤਾ ਖਵਾਉਂਦੇ ਆ, ਜਦੋਂ ਰੋਟੀ ਪਾਣੀ ਦਾ ਟਾਈਮ ਆ ਰੋਟੀ ਪਾਣੀ ਦੇ ਦੋ। ਹੁਣ ਟੀੜ ਦੁਪਹਿਰੇ ਤੂੰ ਇੱਥੇ ਰਸੋਈ 'ਚ ਮਰੀ ਆ, ਜਦੋਂ ਤੈਨੂੰ ਕਿਹਾ ਤੀ ਵੀ ਤੂੰ ਉਹਨਾਂ ਨੂੰ ਕੁਲਚੇ ਮੰਗਾ ਦੇ, ਤੂੰ ਦੋ ਕੁਲਚੇ ਮੰਗਾ ਕੇ ਉਹਨਾਂ ਦੀ ਰਾਂਦ ਕੱਟਦੀ ਪਰਾਂ।
ਮੰਮੀ, ਮੇਤੋਂ ਨਹੀਂ ਐ ਕਰਿਆ ਜਾਂਦਾ ਹੈਗਾ, ਤੁਸੀਂ ਤਾਂ ਭਾਈ ਬਾਹਲਾ ਜ਼ਿਆਦਾ ਜਰੀਆ ਕਰ ਦਿਓ। ਫਿਰ ਕੀ ਹੁੰਦਾ, ਰੋਟੀ ਬਣਾਤੀ ਉਹਨਾਂ ਨੇ ਖਾ ਲਈ, ਮੈਂ ਭਾਂਡੇ ਮਾਂਜਤੇ। ਤੁਸੀਂ ਆਪਦਾ ਊਈਂ ਨਾ ਖੂਨ ਫੂਕੋ, ਠੀਕ ਆ? ਤੁਸੀਂ ਆਰਾਮ ਕਰ ਲਓ, ਬਿਮਾਰ ਹੋ ਜਾਓਗੇ।
ਆਹੋ, ਜੀਰੀਆ ਕਰਦੀ ਆ। ਨਹੀਂ, ਬਿਮਾਰ ਤਾਂ ਮੈਂ ਤੈਨੇ ਕਰਤੀ ਆ ਦੇਖ ਦੇਖ ਕੇ, ਜਿਹੜਾ ਤੈਨੂੰ ਦੇਖ ਕੇ ਮੇਰਾ ਖੂਨ ਮੱਚਦਾ ਇੰਨਾ।
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਖੂਨ ਨਾ ਮਚਾਓ, ਨਾ ਮਚਾਓ ਖੂਨ ਤੁਸੀਂ।
ਕਿਉਂ ਨਾ ਮਚਾਵਾਂ, ਜਦੋਂ ਉਹ ਤੇਰੇ ਤੇ ਆਏ ਆਰਡਰ ਚਲਾਉਂਦੀ ਨੇ, ਤੈਨੂੰ ਤਾਂ ਨੌਕਰਾਣੀ ਬਣਾਤਾ ਨੂੰਹ ਰਾਣੀ ਤੋਂ, ਫਿਰੀ ਜਾਇਆ ਕਰ ਹੁਣ ਉਹਨਾਂ ਦੀਆਂ ਗੁਲਾਮੀਆਂ ਕਰਦੀ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਾ ਕੇ ਆਰਾਮ ਕਰ ਲਓ, ਠੀਕ ਆ? ਕੋਈ ਨੌਕਰਾਣੀ ਨਹੀਂ ਬਣਾਇਆ ਹੈਗਾ ਉਹਨਾਂ ਨੇ ਮੈਨੂੰ।
ਆਹੋ ਹੁਣ ਚੰਗਾ, ਫਿਰੀ ਜਾ ਭਾਈ ਉਹਨਾਂ ਦੇ ਲੇਲੇ ਪੇਪੇ ਕਰਦੀ, ਆਪਣੇ ਤੋਂ ਤਾਂ ਹੁੰਦੇ ਨਹੀਂ ਕਿਸੇ ਦੇ।
ਮੰਮੀ, ਤੁਸੀਂ ਤਾਂ ਉਹੀ ਉਹ ਕਰੀ ਜਾਂਦੇ, ਚਲੋ ਤੁਸੀਂ ਆਰਾਮ ਕਰ ਲਓ ਜਾ ਕੇ ਅੰਦਰ।
ਮੈਂ ਤਾਂ ਕਰਦੀ ਆ, ਤੂੰ ਮਾਂਜ ਲੈ ਭਾਂਡੇ ਇੱਥੇ।
ਹੋਰ ਕੋਈ ਨਾ ਕੋਈ ਨਾ, ਤੁਸੀਂ ਆਰਾਮ ਕਰੋ ਜਾ ਕੇ।
ਲਹੂ ਪੀ ਰਖਿਆ।
ਨਹੀਂ ਜਸਵਿੰਦਰੇ, ਹੋਰ ਇਹਦੀ ਮਾਂ ਤਾਂ ਬਹੁਤ ਚਲਾਕ ਆ।
ਨਹੀਂ, ਚਲਾਕ ਕਿਹਾ ਕਿ ਜ਼ਿਆਦੇ ਕਿਹਾ ਬੇਬੇ, ਚਲਾਕ ਤਾਂ ਬਹੁਤ ਜ਼ਿਆਦਾ, ਤਾਂ 12 ਤਾਲੀ ਆ। ਉਹ ਤਾਂ ਇੱਕ ਗੱਲ 'ਚੋਂ 18 ਗੱਲਾਂ ਕੱਢਦੀ ਆ, ਆਪਾਂ ਤਾਂ ਗੱਲੇ ਨਹੀਂ ਔੜਦੀ ਕੋਈ।
ਇਹ ਤਾਂ ਬੜਾ ਹੀ ਬੋਲਦੀ ਆ। ਉਹ ਆਪਣੀ ਬੀਬੀ ਦੇ ਕਿਵੇਂ ਪੈਰ ਲੱਗਣ ਦੇਊਗੀ?
ਉਹ ਤਾਂ ਤੂੰ ਗੱਲ ਮੁਕਾ ਬੇਬੇ, ਆਪਣੀ ਨੂੰਹ ਰਾਣੀ ਸਿਆਣੀ ਆ, ਨਹੀਂ ਤਾਂ ਆਪਣਾ ਕਿੱਦੇ ਦਾ ਘਰ ਪੱਟ ਦਿੰਦੀ ਜਵਾਕ ਦਾ ਹੁਣ ਨੂੰ ਇਹ।
ਹੋਰ ਤਾਂ ਹੀ ਉਹ ਆ। ਹੋਰ ਦੱਸ ਕੀ ਹੁਣ ਉਹ ਕਰੀਏ, ਇਹ ਤਾਂ ਬਾਹਲੀ ਗੱਲਾਂ ਮਾਰਦੀ ਆ।
ਇਹ ਤਾਂ ਹੁਣ ਬੇਬੇ ਮੈਨੂੰ ਕੁਛ ਕਰਨਾ ਪਊਗਾ।
ਚਲੋ ਕੋਈ ਸੋਚਾਂਗੇ।
ਹਾਂ ਹਰਪ੍ਰੀਤ, ਨਹੀਂ ਹਰਪ੍ਰੀਤ।
ਹਾਂਜੀ ਮੰਮੀ।
ਪੁੱਤ, ਮੇਰੀ ਗਲਾਸ ਇੱਕ ਪਾਣੀ ਦਾ ਲਿਆ ਤੇ ਮੈਂ ਦਵਾਈ ਲੈ ਲੂੰਗੀ।
ਲਿਆਉਣੀ ਆ ਮੰਮੀ।
ਰੋਟੀ ਖਾਧੀ ਨੂੰ ਟਾਈਮ ਹੋ ਗਿਆ।
ਕੋਈ ਨਾ ਜੀ, ਮੈਂ ਲਿਆ ਦਨੀ ਆ।
ਹਾਂ ਬੇਬੇ, ਆਪਾਂ ਤਾਂ ਫੋਨ ਵੀ ਮੈਂ ਤਾਂ ਘਰੀ ਭੁੱਲਿਆ ਹੀ ਲੈ ਮੰਜੇ ਧਰ ਕੇ।
ਹੋਰ ਕਾਹਲ ਕਾਹਲ ਚ ਜ਼ਿਆਦੇ ਨਹੀਂ ਰਿਹਾ ਆਪਣੇ ਦਾ।
ਹੋਰ ਉਹ ਤਾਂ ਚੱਲ ਅੰਦਰੇ ਪਿਆ, ਜਿੰਦਾ ਲੱਗਿਆ ਹੋਇਆ, ਚੱਕਦਾ ਤਾਂ ਕੋਈ ਨੀ ਉੱਥੋਂ।
ਨਹੀਂ ਹੋਰ ਐ ਤਾਂ ਕੌਣ ਆਉਂਦਾ, ਸਾਰੇ ਗੁਆਂਢੀ ਲਵੇ ਵੱਸਦੇ ਨੇ।
ਨਾ ਇਹ ਤਾਂ ਜਿੰਦਾ ਲੱਗਿਆ ਹੋਇਆ, ਆਉਂਦਾ ਤਾਂ ਕੌਣ ਆ, ਬੈਲਾਂ ਬੁੱਲਾਂ ਵੱਜ ਕੇ ਕੱਟ ਜੂ।
ਹਾਂ, ਕੱਟ ਦੇ।
ਚੱਲ ਕਰਨਾ ਤਾਂ ਕਿਹਨੇ, ਇਹੀ ਕਰਦੇ ਆ ਫੋਨ ਆਪਾਂ ਨੂੰ, ਇਹਦੇ ਕੋਲ ਤਾਂ ਆਪਾਂ ਬੈਠੇ ਆ ਉਰੇ।
ਹੋਰ
ਲਓ ਮੰਮੀ, ਪਾਣੀ ਲੈ ਲਓ ਜੀ।
ਲਈ ਪੁੱਤ।
ਹਾਂਜੀ।
ਪੁੱਤ, ਮੈਨੂੰ ਵੀ ਇੱਕ ਗਲਾਸ ਪਾਣੀ ਦਾ ਲਿਆ ਦਿੰਦੀ, ਮੈਂ ਵੀ ਦਵਾਈ ਲੈਣੀ ਸੀ।
ਕੋਈ ਨਾ ਬੇਬੇ ਜੀ, ਲਿਆ ਦਨੀ ਆ ਜੀ।
ਇਹਦੀ ਮੰਮੀ ਤਾਂ ਸੌਂ ਗਈ ਸ਼ਾਇਦ, ਹਨਾ?
ਹੋਰ ਵੀ ਥੱਕ ਗਈ ਸਾਰਾ ਦਿਨ ਕੰਮ ਕਰਦੀ।
ਹਾਂ, ਹੋਰ ਚੱਲ ਫਿਰ ਜਾਂਦੇ ਨਾਲ ਚਲੇ ਦੇ ਵੀ ਚੱਲ ਨੀਂਦ ਲਾ ਲੂਗੀ।
ਹੋਰ ਨਿੰਦਰ, ਹੋਰ ਘੜੀ ਘੰਟਾ ਚੱਲ ਨੀਂਦ ਲਾ ਲਈ ਹੈ।
ਨਹੀਂ, ਮੈਂ ਤਾਂ ਇਹਨੇ ਤਪਾ ਲਈ। ਨੀ ਕੁੜੀਏ, ਗੱਲ ਸੁਣ ਮੇਰੀ।
ਮੰਮੀ, ਹੁਣ ਕੀ ਤਕਲੀਫ ਹੋ ਗਈ ਸੋਨੂੰ?
ਨੀ ਡੰਗਰੇ, ਤੈਂ ਤਾਂ ਮੇਰਾ ਲਹੂ ਪੀ ਰਖਿਆ।
ਕਾਹ ਤੋਂ?
ਨੀ ਕਿੱਥੇ ਤਾਂ ਤੇਰੇ ਥੱਲੇ ਨੌਕਰ ਕੰਮ ਕਰਦੇ ਤੇ ਕਿੱਥੇ ਹੁਣ ਤੂੰ ਇਹਨਾਂ ਦੀ ਨੌਕਰ ਲੱਗੀ ਫਿਰਦੀ ਆ।
ਮੰਮੀ, ਇਹਦੇ ਵਿੱਚ ਕਿਹੜੀ ਨੌਕਰਾਣੀ ਦੀ ਗੱਲ ਹੋ ਗਈ? ਪਾਣੀ ਲੈ ਕੇ ਜਾ ਰਹੀ ਆ ਮੈਂ।
ਹੋਰ ਹੁਣ ਨੀ ਪਾਣੀ ਦੀ ਗੱਲ ਨਹੀਂ ਹੈਗੀ, ਜਦੋਂ ਇੱਕ ਨੇ ਗੋਲੀ ਝੁਲਸਣੀ ਤੀ ਤਾਂ ਉਹਦੀ ਦੂਜੀ ਕਹਿ ਦਿੰਦੀ ਬਿੰਦੇ ਬਿੰਦੇ, ਮੈਨੂੰ ਪਾਣੀ ਲਿਆ ਦੇ ਪੁੱਤ, ਮੈਨੂੰ ਪਾਣੀ। ਨੀ ਤੈਨੂੰ ਪੁੱਤ ਪੁੱਤ ਕਹਿ ਕੇ ਤੇਰਾ ਫਾਇਦਾ ਚੱਕਦੀਆਂ ਨੇ ਇਹ।
ਮੰਮੀ, ਉਹ ਭੁੱਲ ਗਏ ਦਾਦੀ, ਤੁਹਾਨੂੰ ਪਤਾ ਤਾਂ ਹੈਗਾ ਸਿਆਣੀ ਉਮਰ ਆ।
ਨੀ ਕਾਹਨੂੰ ਆ ਸਿਆਣੀ, ਕਾਹਨੂੰ ਆ ਭੁੱਲਦੀ, ਉਹਦਾ ਤਾਂ ਦਿਮਾਗ ਉਹ ਹੋ ਰਿਹਾ, ਤੈਨੂੰ ਬੌਲਾ ਬਣਾ ਕੇ ਰੱਖਦੀਆਂ ਨੇ ਉਹ, ਚਲਾਕ ਨੇ ਉਹ ਸੱਸ ਨੂੰਹਾਂ।
ਮੰਮੀ, ਕੁਛ ਨਹੀਂ ਹੁੰਦਾ ਹੈਗਾ, ਐਨੇ ਕੁ ਨਾਲ ਮੇਰਾ ਕੁਛ ਨਹੀਂ ਕੱਸਦਾ ਹੈਗਾ।
ਘਸਦਾ ਨੀਗਾ, ਪਤਾ ਨਹੀਂ ਤੇਰੇ ਦਿਮਾਗ 'ਚ ਕਿਹੜੀ ਤੂੜੀ ਭਰੀ ਹੋਈ ਆ। ਮੈਂ ਤਾਂ ਮੱਥਾ ਮਾਰ ਮਾਰ ਕੇ ਥੱਕ ਗਈ ਤੇਰੇ ਨਾਲ।
ਮੰਮੀ, ਤੁਸੀਂ ਤਾਂ ਊਈਂ ਉਹ ਕਰੀ ਜਾਂਦੇ ਹੋ, ਮੇਰੇ ਦਿਮਾਗ 'ਚ ਕੋਈ ਤੂੜੀ ਨਹੀਂ ਭਰੀ ਹੋਈ, ਮੇਰਾ ਦਿਮਾਗ ਸਹੀ ਆ, ਮੈਨੂੰ ਪਤਾ ਵੀ ਮੈਂ ਕਿਵੇਂ ਕਰਨਾ।
ਆਹੋ ਪਤਾ ਤੈਨੂੰ, ਜੇ ਤੈਨੂੰ ਇੰਨਾ ਪਤਾ ਹੁੰਦਾ ਤੂੰ ਮਾੜੀ ਮੋਟੀ ਸਿਆਣਪ ਦਿਖਾਉਂਦੀ ਆਪਦੀ।
ਮੰਮੀ, ਸਿਆਣਪ ਨੂੰ ਹੁਣ ਕੀ ਮੈਂ ਬੌਲੀ ਆ?
ਭੈਣ ਜੀ, ਤੁਸੀਂ ਕੀ ਕਰਨਾ ਇੱਥੇ?
ਮੰਮੀ।
ਭੈਣ ਜੀ, ਮੈਂ ਤਾਂ ਤੁਹਾਡੇ ਸਾਰੀਆਂ ਗੱਲਾਂ ਸੁਣ ਲਈਆਂ।
ਗੱਲਾਂ? ਮੈਂ ਤਾਂ ਕੋਈ ਗੱਲ ਨਹੀਂ ਕਰੀ ਭੈਣ ਜੀ।
ਮੈਂ ਤਾਂ ਭੈਣ ਜੀ ਐ ਕਹਿਨੀ ਆ ਵੀ ਤੂੰ ਨਾ ਕਰ ਪੱਟ ਧੀ ਦਾ, ਨਾ ਕਰ ਪੱਟ ਧੀ ਦਾ।
ਮੈਂ ਤਾਂ ਕਿਹੜਾ ਘਰ ਪੱਟਦੀ ਆ ਭੈਣ ਜੀ?
ਮੰਮੀ, ਇਹੀ ਗੱਲ ਤਾਂ ਮੈਂ ਸਮਝਾ ਰਹੀ ਆ ਇਹਨਾਂ ਨੂੰ, ਇਹ ਸਮਝਦੇ ਨਹੀਂ।
ਭੈਣ ਜੀ, ਐ ਕਹਿਨੀ ਮੈਂ, ਜੇ ਤੂੰ ਇਹ ਚੱਕਾਂ ਦੇਵੇਂਗੀ ਤੇਰੀ ਧੀ ਦਾ ਘਰ ਪੱਟਿਆ ਜਾਊਗਾ। ਤੂੰ ਆਪ ਸਿਆਣੀ ਬਣ ਜਾ, ਤੂੰ ਸਿਆਣੀ ਆ।
ਨਹੀਂ, ਮੈਂ ਕਿਹੜਾ ਘਰ ਪੱਟਤਾ ਭੈਣ ਜੀ? ਮੈਂ ਵੀ ਇਹਨੂੰ ਅਕਲ ਦੀ ਇਹ ਗੱਲ ਸਿਖਾਉਣੀ ਆ ਕੋਈ।
ਤੂੰ ਅਕਲ ਦੀ ਨੀ ਸਿਖਿਆ ਰਹੀ ਭੈਣ ਜੀ, ਤੈਨੂੰ ਚੱਕਾਂ ਦੇ ਰਹੀ ਆ।
ਇਹਦੇ ਵਿੱਚ ਚੱਕ ਵਾਲੀ ਕਿਹੜੀ ਗੱਲ ਆ ਭੈਣ ਜੀ? ਹੁਣ ਤੁਸੀਂ ਬੈੱਡਾਂ ਤੇ ਬੈਠੇ ਪਾਣੀ ਤਾਂ ਨਹੀਂ ਮੰਗਾਈ ਜਾਂਦੇ ਹੋ, ਇੰਨੇ ਕੁ ਤਾਂ ਤੁਹਾਡੇ ਵੀ ਗੋਡੇ ਗਿੱਟੇ ਚੱਲਦੇ ਨੇ ਵੀ ਤੁਸੀਂ ਆਪ ਜਾ ਕੇ ਲੈ ਆਵੋ।
ਨਹੀਂ, ਕੋਈ ਗੱਲ ਨਹੀਂ ਭੈਣ ਜੀ, ਇਹ ਤਾਂ ਕੋਈ ਗੱਲ ਨਹੀਂ। ਮੈਂ ਤਾਂ ਤੇਰੇ ਕੋਲ ਕੱਲ ਦੀ ਓ ਦੇਖਣ ਲੱਗ ਰਹੀ ਹਾਂ ਭੈਣ ਜੀ, ਕੱਲ ਦੀ ਗੱਲਾਂ ਤੇ ਕਿਹੜੀਆਂ ਗੱਲਾਂ ਲੱਗ ਰਹੀ ਕਰਨ ਤੂੰ ਕੱਲ ਦੀ, ਜਦ ਦੀ ਮੈਂ ਆਈ ਆਂ।
ਦੇਖ ਲਾ।
ਹੋਰ ਮੰਮੀ, ਇਹੀ ਗੱਲ ਮੈਂ ਸਮਝਾਉਣੀ ਆ ਇਹਨਾਂ ਨੂੰ ਵੀ ਫੇਰ ਕੀ ਹੁੰਦਾ, ਮੰਮੀ ਹੋਰੀ 2 ਦਿਨ ਆਏ ਨੇ, 2 ਦਿਨਾਂ 'ਚ ਵਗ ਜਾਣਗੇ, ਤੁਸੀਂ ਉਹੀ ਕਾਹਨੂੰ ਇੰਨਾ ਆਪਦਾ ਖੂਨ ਫੂਕੀ ਜਾਂਦੇ ਹੋ?
ਮੈਂ ਤਾਂ ਇਹ ਕਹਿੰਦੀ ਆ ਭੈਣ ਜੀ, ਇਹ ਗੱਲ ਕਰ, ਇਹ ਚੰਗੀ ਆ ਜਵਾਕੜੀ, ਇਹ ਤੇਰੇ ਮਗਰ ਨਹੀਂ ਲੱਗਦੀ, ਮਾੜਾ ਜਿਹਾ ਕੰਨ ਅਕਲ ਨੂੰ ਹੱਥ ਮਾਰ ਆਪਦੇ।
ਮੰਮੀ, ਐਂ ਤਾਂ ਫਰਕ ਪੈ ਜਾਂਦੇ ਨੇ ਫਿਰ ਘਰਾਂ 'ਚ, ਮੈਨੂੰ ਵੀ ਪਤਾ ਵੀ ਮੇਰਾ ਘਰ ਖਰਾਬ ਹੋਊਗਾ।
ਤਾਂ ਹੀ ਧੀਆਂ ਦੇ ਘਰ ਪੱਟੇ ਜਾਂਦੇ ਨੇ, ਜੇ ਮਾਵਾਂ ਚੱਕਾਂ ਦਿੰਦੀਆਂ ਨੇ ਇਹੀ ਜਿਹੀਆਂ।
ਨਹੀਂ, ਮੈਂ ਤਾਂ ਕੋਈ ਚੱਕ ਨਹੀਂ ਦਿੱਤੀ ਭੈਣ ਜੀ, ਮੈਂ ਵੀ ਆਪਦੀ ਧੀ ਕੋਲ ਹੀ ਆਈ ਹਾਂ, ਮੈਂ ਵੀ ਇਹਦਾ ਘਰ ਵੱਸਦੀ ਇਹ ਦੇਖਣਾ ਚਾਹੁੰਦੀ ਆ।
ਮੈਂ ਤਾਂ ਕਹਿੰਦੀ ਵੀ ਧੀ ਕੋਈ ਆ, ਤੂੰ ਦਿਨ ਰਾਤ ਆ, ਧੀ ਨੂੰ ਆ ਮਾੜੀ ਚੰਗੀ ਚੱਕਾਂ ਨਾ ਦੇ, ਸੀਖਤਾਂ ਨਾ ਦੇ।
ਲੈ ਜੇ ਤੁਸੀਂ ਕਹਿੰਦੇ ਹੋ ਸੀਖ ਤਾਂ ਦਿੰਦੇ ਹੋ ਤਾਂ ਮੰਨ ਲਓ, ਮੈਂ ਤਾਂ ਕੋਈ ਸੀਖ ਨਹੀਂ ਦਿੱਤੀ ਭੈਣ ਜੀ, ਮੈਂ ਤਾਂ ਇਹਦਾ ਚੰਗਾ ਹੀ ਸੋਚਦੀ ਆ।
ਚੰਗਾ ਨਹੀਂ ਸੋਚਦੀ ਭੈਣ ਜੀ ਤੂੰ, ਜੇ ਚੰਗਾ ਸੋਚੇ ਕੋਈ ਚੰਗੀ ਮੱਤ ਦੇਵੇਂ।
ਲੈ ਦੱਸ, ਇਹ ਵੀ ਮੈਨੂੰ ਇਹ ਪੁੱਠਾ ਪੈ ਗਈ।
ਮੰਮੀ ਹੋਰ, ਮੰਮੀ ਸਹੀ ਤਾਂ ਕਹਿ ਰਹੇ ਨੇ।
ਪੁੱਠਾ ਨਹੀਂ ਪਈ ਮੈਂ ਤੈਨੂੰ ਭੈਣ ਜੀ ਚੰਗੀ ਗੱਲ ਕਹਿ ਰਹੀ ਹਾਂ ਕੋਈ। ਐ ਦੇਖ ਭੈਣ ਜੀ, ਤੂੰ ਬੈਠੀ ਕਿੱਥੇ ਆ? ਤੂੰ ਧੀ ਦੇ ਘਰੇ ਆਈ ਹੋਈ ਆ, ਤੂੰ ਤਾਂ ਧੀ ਦਾ ਘਰ ਪੱਟਣ ਲੱਗ ਗਈ, ਨਾ ਮੇਰੇ ਪੁੱਤ ਦਾ ਘਰ ਵੀ ਪੱਟੇਂਗੀ ਤੂੰ।
ਓਹੋ, ਮੈਂ ਤਾਂ ਇਹ ਗੱਲ ਸੋਚੀ ਹੀ ਨਹੀਂ ਹੈਗੀ ਭੈਣ ਜੀ। ਮੈਂ ਤਾਂ ਆਪਦੀ ਧੀ ਨੂੰ ਪਿਆਰ ਹੀ ਇੰਨਾ ਕਰਦੀ ਆ, ਮੈਂ ਤਾਂ ਇਹਦੇ ਮੋਹ ਮੋਹ 'ਚ ਭੁੱਲ ਗਈ ਵੀ ਮੈਂ ਆਪਦੇ ਕੁੜਮਾਂ ਦੇ ਬਾਰ 'ਚ ਬੈਠੀ ਆ। ਜੇ ਤੁਹਾਡੇ ਪੁੱਤ ਦਾ ਘਰ ਟੁੱਟੂਗਾ ਤਾਂ ਮੇਰੀ ਵੀ ਤਾਂ ਧੀ ਦਾ ਘਰ ਟੁੱਟੂਗਾ।
ਫੇਰ ਇਹੀ ਤਾਂ ਤੈਨੂੰ ਗੱਲ ਮੈਂ ਕਹਿਣੀ ਆ ਭੈਣ ਜੀ, ਤੇਰੇ ਦਿਮਾਗ 'ਚ ਵਾੜਦੀ ਆ ਗੱਲ।
ਉਹ ਤਾਂ ਹੈਗਾ, ਬਸ ਮੇਰਾ ਹੀ ਦਿਮਾਗ ਖਰਾਬ ਹੋ ਗਿਆ, ਮੈਨੂੰ ਮਾਫ ਕਰ ਦਿਓ ਭੈਣ ਜੀ, ਗਲਤੀ ਹੋ ਗਈ ਮੇਰੇ ਤੋਂ।
ਚਲ ਮਾਫੀ ਹੈ ਤੇ ਕੋਈ ਗੱਲ ਨਹੀਂ ਭੈਣ ਜੀ, ਜੇ ਕਹਿੰਦੇ ਨੇ ਤੜਕੇ ਦਾ ਭੁੱਲਿਆ ਹੋਇਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਾ ਜਾਣੀਏ।
ਉਹ ਤਾਂ ਹੈਗਾ ਭੈਣ ਜੀ, ਉਹ ਤਾਂ ਤੁਹਾਡਾ ਬੜੱਪਣ ਆ ਜਿਹੜਾ ਤੁਸੀਂ ਇੰਨੇ ਚੰਗੇ ਹੋ। ਮੇਰੀ ਧੀ ਦੇ ਚੰਗੇ ਕਰਮ ਨੇ ਹੈਂ, ਜਿਹੜੇ ਤੁਹਾਡੇ ਵਰਗੇ ਸੱਸਾਂ ਮਿਲੀਆਂ ਉਹਨੂੰ, ਇੱਕ ਨਹੀਂ ਦੋ ਦੋ ਦਿੱਤੀਆਂ ਨੇ ਰੱਬ ਨੇ। ਮੈਂ ਮਾੜੇ ਕਰਮ ਵਾਲੀ ਜਿਹੜੀ ਇਹਨੂੰ ਪੁੱਠੀ ਸੀਖਤ ਦਿੰਦੀ ਆ, ਆਪਦੀ ਧੀ ਦਾ ਆਪਦੇ ਹੱਥੀਂ ਘਰ ਪੱਟ ਦਿੰਦੀ ਮੈਂ ਤਾਂ।
ਮੈਂ ਤਾਂ ਤੈਨੂੰ ਐ ਕਹਿੰਦੀ ਆ, ਆਪਦੀ ਧੀ ਕੋਈ ਦਿਨ ਆ ਭੈਣ ਜੀ ਰਾਤ ਆ, ਚੰਗੀ ਸਿੱਖਤ ਦੇਈ ਕੋਈ।
ਚੱਲ ਕੋਈ ਨਾ ਮੰਮੀ।
ਹਾਂ ਭੈਣ ਜੀ, ਸੋਨੇ ਮੇਰੀਆਂ ਅੱਖਾਂ ਖੋਲਤੀਆਂ ਨਾ ਪੁੱਤ, ਮੇਰੇ ਮਗਰ ਨਾ ਲੱਗੀ, ਤੂੰ ਆਪਦਾ ਘਰ ਵਸਾ ਹੈ, ਆਪਦੀ ਸੱਸ ਦੀ ਸੇਵਾ ਕਰ।
ਉਹ ਤਾਂ ਮੰਮੀ ਤੁਹਾਨੂੰ ਪਤਾ ਹੀ ਆ ਮੈਂ ਕਰ ਰਹੀ ਆ।
ਉਹ ਤਾਂ ਹੈਗਾ ਪੁੱਤ, ਐ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ, ਦੇਖ ਲੈ ਮੈਂ ਤੈਨੂੰ ਕਿੰਨੀਆਂ ਪੁੱਠੀਆਂ ਸਿੱਧੀਆਂ ਲਾਈਆਂ, ਤੂੰ ਮੇਰੀ ਇੱਕ ਗੱਲ ਨਹੀਂ ਮੰਨੀ ਹੈਗੀ।
ਤਾਂ ਹੀ ਤਾਂ ਮੰਮੀ ਮੈਂ ਤੁਹਾਨੂੰ ਕਹਿੰਦੀ ਤੀ ਵੀ ਨੂੰਹਾਂ ਕੋਲੇ ਸੱਸਾਂ ਆਉਂਦੀਆਂ ਹੁੰਦੀਆਂ ਨੇ, ਧੀਆਂ ਕੋਲ ਮਾਵਾਂ ਆਉਂਦੀਆਂ ਹੁੰਦੀਆਂ ਨੇ, ਪਰ ਤੁਸੀਂ ਮੈਨੂੰ ਗਲਤ ਉਹ ਕਰਦੇ ਤੇ ਮੈਨੂੰ ਪਤਾ ਵੀ ਮੇਰਾ ਕੀ ਮੇਰੇ ਵਾਸਤੇ ਸਹੀ ਆ, ਕੀ ਗਲਤ ਆ। ਚਲੋ ਕੋਈ ਨਾ ਮੰਮੀ, ਛੱਡੋ ਗੱਲ ਤੁਸੀਂ।
ਪੁੱਤ।
ਚਲੋ ਕੋਈ ਜਿਹੜੀ ਗੱਲ ਬਣ ਗਈ ਪਿੱਛੇ ਉਹਨੂੰ ਰੇਤਾ ਪਾਓ ਭੈਣ ਜੀ।
ਹੋਰ।
ਹਾਂ ਲੈ ਮੰਮੀ, ਆ ਫੜਾ ਦੋ ਗਲਾਸ, ਇਹ ਚ ਧਰ ਦੋ।
ਹਾਂ।
ਲੈ ਪੁੱਤ।
ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਹਾਂ, ਦੁੱਧ 'ਚ ਪੱਤੀ ਪਾ ਲਈ ਪੁੱਤ।
ਕੋਈ ਨਾ ਮੰਮੀ, ਤੁਸੀਂ ਬੈਠੋ ਅੰਦਰ।
ਹੋਰ ਚਲੋ।
ਚੱਲ ਭੈਣ ਜੀ, ਆਪਾਂ ਰਲ ਮਿਲ ਕੇ ਗੱਲਾਂ ਬਾਤਾਂ ਕਰਾਂਗੇ।
ਹਾਂ, ਆ ਜਾਓ ਭੈਣ ਜੀ, ਚਲੋ।
ਹਾਂ ਚਲੋ। ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਸੋਨੂੰ ਸਾਡੀ ਅੱਜ ਦੀ ਜਿਹੜੀ ਵੀਡੀਓ ਆ ਜ਼ਰੂਰ ਪਸੰਦ ਆਈ ਹੋਊਗੀ।
ਅਸੀਂ ਨੇ ਆਪਣੀ ਵੀਡੀਓ ਦੇ ਵਿੱਚ ਇਹੀ ਸੁਨੇਹਾ ਦਿੱਤਾ ਵੀ ਕਈ ਵਾਰ ਕਈ ਮਾਵਾਂ ਆਪਣੀਆਂ ਧੀਆਂ ਦਾ ਘਰ ਖਰਾਬ ਕਰ ਦਿੰਦੀਆਂ ਨੇ, ਜਿਹੜੀਆਂ ਧੀਆਂ ਆਪਣੀਆਂ ਮਾਵਾਂ ਦੀ ਚੱਕ 'ਚ ਆ ਜਾਂਦੀਆਂ ਨੇ ਤੇ ਜਿਹੜੀਆਂ ਨਹੀਂ ਆਉਂਦੀਆਂ ਉਹ ਆਪਣਾ ਘਰ ਵਧੀਆ ਵਸਾ ਲੈਂਦੀਆਂ ਨੇ। ਜੇ ਸਾਡੀ ਵੀਡੀਓ ਵਧੀਆ ਲੱਗੀ ਭਾਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਲਾਇਕ ਕਮੈਂਟ ਜ਼ਰੂਰ ਕਰ ਦਿਓ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਭਾਈ ਸਾਰਿਆਂ ਦਾ।
ਨੀ ਮੂਰਖ ਹੈ, ਨੀ ਮੂਰਖ ਹੈ।